ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਉਹਨਾਂ ਦੀ ਵਿਰਾਸਤ ਤੇ ਥੋੜੀ ਡੂੰਘੀ ਨਜ਼ਰ ਮਾਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ।
ਸਾਡੇ ਕੋਲ ਜਿਹੜੇ ਸਰੋਤ ਨੇ, ਉਹਨਾਂ ਤੋਂ ਪਤਾ ਲੱਗਦਾ ਹੈ ਕਿ ਉਹ ਸਿਰਫ ਮਤਲਬ ਦਸਵੇਂ ਗੁਰੂ ਹੀ ਨਹੀਂ ਸੀ, ਸਗੋਂ ਇੱਕ ਮਹਾਨ ਯੋਧਾ ਵੀ ਸੀ, ਕਮਾਲ ਦੇ ਕਵੀ ਵੀ ਤੇ ਇੱਕ ਵੱਡੇ ਸਮਾਜ ਸੁਧਾਰਕ ਵੀ।
ਜੀ। ਬਿਲਕੁਲ, ਬਹੁਪੱਖੀ ਸ਼ਖਸੀਅਤ।
ਹਾਂਜੀ, ਤੇ ਇਹਨਾਂ ਲਿਖਤਾਂ ਦੇ ਹਿਸਾਬ ਨਾਲ ਅੱਜ ਆਪਾਂ ਉਹਨਾਂ ਦੇ ਜੀਵਨ ਦੀਆਂ ਖਾਸ ਘਟਨਾਵਾਂ, ਉਹਨਾਂ ਦੀਆਂ ਕੁਰਬਾਨੀਆਂ ਜਿਨ੍ਹਾਂ ਦਾ ਕੋਈ ਮੁਕਾਬਲਾ ਨਹੀਂ, ਤੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹੂੰ। ਤੇ ਦੇਖੋ, ਸਭ ਤੋਂ ਦਿਲਚਸਪ ਗੱਲ ਸ਼ਾਇਦ ਇਹੀ ਹੈ ਕਿ ਕਿਵੇਂ ਇੱਕ ਇਨਸਾਨ ਨੇ ਪੂਰੇ ਭਾਈਚਾਰੇ ਨੂੰ ਬਦਲ ਕੇ ਰੱਖ ਦਿੱਤਾ।
ਹੂੰ
ਜਨਮ, ਜਿਵੇਂ ਆਪਾਂ ਜਾਣਦੇ ਹਾਂ, ਸੋਲਾਂ ਸੌ ਛਿਆਹਠ ਵਿੱਚ ਪਟਨਾ ਸਾਹਿਬ 'ਚ ਹੋਇਆ ਤੇ ਸਿਰਫ ਨੌਂ ਸਾਲ ਦੀ ਉਮਰ ਸੀ।
ਜੀ। ਸਿਰਫ ਨੌਂ ਸਾਲ?
ਹਾਂਜੀ, ਜਦੋਂ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋ ਗਏ ਤੇ ਗੁਰਗੱਦੀ ਦੀ ਜ਼ਿੰਮੇਵਾਰੀ ਉਹਨਾਂ ਤੇ ਆ ਗਈ।
ਹੂੰ। ਇਹ ਤਾਂ ਮਤਲਬ ਬਹੁਤ ਹੀ ਛੋਟੀ ਉਮਰ ਸੀ ਐਡੀ ਵੱਡੀ ਜ਼ਿੰਮੇਵਾਰੀ ਲਈ।
ਬਿਲਕੁਲ। ਤੇ ਫਿਰ ਆਉਂਦੀ ਹੈ ਸੋਲਾਂ ਸੌ ਨੜਿੰਨਵੇਂ ਦੀ ਵਿਸਾਖੀ।
ਓਹ, ਖਾਲਸਾ ਪੰਥ ਦੀ ਸਥਾਪਨਾ। ਸਰੋਤ ਤਾਂ ਇਹਨੂੰ ਇੱਕ ਇਨਕਲਾਬੀ ਕਦਮ ਦੱਸਦੇ ਨੇ।
ਇਨਕਲਾਬ ਹੀ ਸੀ, ਸਿਰਫ ਇੱਕ ਰਸਮ ਨਹੀਂ ਸੀ, ਅੰਮ੍ਰਿਤ ਛਕਾ ਕੇ ਇੱਕ ਨਵੀਂ ਪਛਾਣ ਦੇਣੀ।
ਤੇ ਉਹ ਪੰਜ ਪਿਆਰੇ, ਜਿਸ ਤਰ੍ਹਾਂ ਉਹਨਾਂ ਦੀ ਚੋਣ ਹੋਈ ਤੇ ਫਿਰ ਗੁਰੂ ਜੀ ਦਾ ਖੁਦ ਉਹਨਾਂ ਕੋਲੋਂ ਅੰਮ੍ਰਿਤ ਛਕਣਾ।
ਹਾਂਜੀ, ਇਹ ਬਰਾਬਰੀ ਤੇ ਲੀਡਰਸ਼ਿਪ ਦੀ ਕਹਿ ਲਓ ਇੱਕ ਅਨੋਖੀ ਮਿਸਾਲ ਹੈ। ਅੱਜ ਤੱਕ ਅਜਿਹਾ ਬਹੁਤ ਘੱਟ ਦੇਖਣ ਨੂੰ ਮਿਲਦਾ।
ਸਹੀ ਗੱਲ ਹੈ।
ਤੇ ਕਈ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਕਿ ਇਹ ਸਿਰਫ ਕੋਈ ਫੌਜੀ ਲੋੜ ਨਹੀਂ ਸੀ, ਇਹ ਤਾਂ ਇੱਕ ਡੂੰਘੀ ਸਮਾਜਿਕ ਤੇ ਅ, ਅਧਿਆਤਮਿਕ ਤਬਦੀਲੀ ਸੀ।
ਹਾਂ, ਉਸ ਸਮੇਂ ਜਦੋਂ ਜ਼ਾਤ-ਪਾਤ ਬਹੁਤ ਸੀ।
ਬਿਲਕੁਲ, ਉਦੋਂ ਸਾਰਿਆਂ ਨੂੰ ਇੱਕੋ ਬਾਟੇ 'ਚੋਂ ਅੰਮ੍ਰਿਤ ਛਕਾਉਣਾ, ਸਿੰਘ ਤੇ ਕੌਰ ਵਰਗੇ ਸਾਂਝੇ ਨਾਂ ਦੇਣੇ, ਇਹ ਤਾਂ ਸਮਾਜਿਕ ਕ੍ਰਾਂਤੀ ਹੀ ਸੀ।
ਤੇ ਫਿਰ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਉਹ ਸਿਰਫ ਆਗੂ ਜਾਂ ਸੁਧਾਰਕ ਨਹੀਂ ਸੀ, ਕਵੀ ਵੀ ਬਹੁਤ ਵੱਡੇ ਸੀ।
ਓਹੋ, ਕਮਾਲ ਦੇ।
ਜ਼ਫਰਨਾਮਾ ਜਿਹੜਾ ਔਰੰਗਜ਼ੇਬ ਨੂੰ ਲਿਖਿਆ, ਉਹ ਸਿਰਫ ਇੱਕ ਚਿੱਠੀ ਥੋੜੀ ਹੈ।
ਨਾ ਨਾ, ਉਹ ਤਾਂ ਨਿਆਂ, ਹਿੰਮਤ ਤੇ ਸੱਚ ਤੇ ਪਹਿਰਾ ਦੇਣ ਦਾ ਇੱਕ ਐਲਾਨ ਹੈ, ਬਹੁਤ ਸ਼ਕਤੀਸ਼ਾਲੀ।
ਹਾਂਜੀ, ਉਹਨਾਂ ਦੀਆਂ ਹੋਰ ਵੀ ਲਿਖਤਾਂ ਨੇ, ਬਚਿੱਤਰ ਨਾਟਕ, ਜਾਪੋ ਸਾਹਿਬ।
ਜੀ, ਜਿਨ੍ਹਾਂ ਤੋਂ ਉਹਨਾਂ ਦੀ ਅਧਿਆਤਮਿਕ ਡੂੰਘਾਈ ਦਾ ਪਤਾ ਲੱਗਦਾ। ਪਰ ਇਹ ਸਾਰਾ ਸਫ਼ਰ ਇਹ ਕੁਰਬਾਨੀਆਂ ਨਾਲ ਭਰਿਆ ਪਿਆ ਸੀ।
ਹਾਂ, ਉਹ ਕੁਰਬਾਨੀਆਂ ਜਿਨ੍ਹਾਂ ਬਾਰੇ ਸੋਚ ਕੇ ਵੀ। ਖੈਰ, ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਆਉਂਦਾ।
ਹੂੰ।
ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ।
ਚਮਕੌਰ ਦੀ ਗੜ੍ਹੀ ਵਿੱਚ।
ਹਾਂਜੀ, ਅਸਾਮੀ ਜੰਗ ਲੜਦੇ ਹੋਏ ਸ਼ਹੀਦ ਹੋਏ।
ਤੇ ਫਿਰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਸਿਰਫ ਨੌਂ ਸਾਲ ਦੇ।
ਤੇ ਬਾਬਾ ਫਤਿਹ ਸਿੰਘ ਜੀ ਮਸਾਂ ਛੇ ਸਾਲ ਦੇ।
ਜੀ।
ਉਹਨਾਂ ਨੂੰ ਸਰਹਿੰਦ ਵਿੱਚ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ।
ਇਸਲਾਮ ਨਾ ਕਬੂਲਣ ਕਰਕੇ।
ਕਲਪਨਾ ਕਰਨੀ ਵੀ ਔਖੀ ਹੈ ਇਸ ਦੀ।
ਤੇ ਨਾਲ ਹੀ ਮਾਤਾ ਗੁਜਰੀ ਜੀ ਦੀ ਸ਼ਹਾਦਤ।
ਹਾਂਜੀ, ਉਹਨਾਂ ਦੇ ਮਾਤਾ ਜੀ ਦੀ।
ਸਰਹਿੰਦ ਦੇ ਠੰਡੇ ਬੁਰਜ ਵਿੱਚ।
ਇਹ ਘਟਨਾਵਾਂ ਦੇਖੋ, ਸਿਰਫ ਇਤਿਹਾਸ ਨਹੀਂ, ਇਹ ਤਾਂ ਵਿਸ਼ਵਾਸ ਦੀ, ਆਪਣੇ ਅਸੂਲਾਂ ਤੇ ਡਟੇ ਰਹਿਣ ਦੀਆਂ ਕਹਾਣੀਆਂ ਨੇ।
ਬਿਲਕੁਲ, ਜ਼ੁਲਮ ਅੱਗੇ ਨਾ ਝੁਕਣ ਦੀ ਮਿਸਾਲ।
ਤੇ ਇਹਨਾਂ ਸਾਰੀਆਂ ਘਟਨਾਵਾਂ ਦੇ ਬਾਅਦ ਸਤਰਾਂ ਸੌ ਅੱਠ ਵਿੱਚ ਉਹਨਾਂ ਦਾ ਉਹ ਆਖਰੀ ਹੁਕਮ ਆਉਂਦਾ ਹੈ ਨਾਂਦੇੜ ਸਾਹਿਬ ਵਿਖੇ।
ਹਾਂ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਬਿਲਕੁਲ, ਯਾਨੀ ਹੁਣ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂ ਹੋਵੇਗਾ। ਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ ਜੀ, ਸ਼ਬਦ ਗੁਰੂ।
ਇਹ ਕਿੰਨੀ ਵੱਡੀ ਗੱਲ ਹੈ, ਮਤਲਬ ਆਪਣੀ ਸ਼ਖਸੀ ਅਗਵਾਈ ਨੂੰ ਖਤਮ ਕਰਕੇ ਸਿਧਾਂਤ ਤੇ ਗਿਆਨ ਨੂੰ ਸਭ ਤੋਂ ਉੱਪਰ ਰੱਖਣਾ।
ਇਹ ਉਹਨਾਂ ਦੀ ਨਿਮਰਤਾ ਤੇ ਦੂਰਅੰਦੇਸ਼ੀ ਦੱਸਦਾ ਹੈ। ਅਸਲ ਤਾਕਤ ਵਿਚਾਰਧਾਰਾ ਵਿੱਚ ਹੈ, ਵਿਅਕਤੀ 'ਚ ਨਹੀਂ।
ਤੇ ਉਹਨਾਂ ਦੀਆਂ ਸਿੱਖਿਆਵਾਂ ਅੱਜ ਵੀ ਉਨੀਆਂ ਹੀ ਸਾਰਥਕ ਨੇ।
ਜੀ ਬਿਲਕੁਲ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਸਾਰੀ ਮਨੁੱਖਤਾ ਇੱਕ ਹੈ।
ਹਾਂਜੀ, ਅੱਜ ਦੇ ਸਮੇਂ 'ਚ ਕਿੰਨੀ ਲੋੜ ਹੈ ਇਸ ਦੀ। ਤੇ ਨਾਲੇ ਉਹ ਨਿਆਂ ਲਈ ਲੜੋ ਪਰ ਜ਼ੁਲਮ ਨਾ ਕਰੋ।
ਕਿੰਨਾ ਸੰਤੁਲਨ ਹੈ ਇਸ ਵਿਚਾਰ ਵਿੱਚ।
ਤਾਂ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਅ, ਹਿੰਮਤ, ਕੁਰਬਾਨੀ ਤੇ ਪ੍ਰੇਰਣਾ ਦਾ ਪ੍ਰਤੀਕ ਸਨ।
ਹਾਂਜੀ, ਇੱਕ ਅਜਿਹਾ ਆਗੂ ਜਿਸ ਨੇ ਸਿਰਫ ਕੌਮ ਨੂੰ ਇਕੱਠਾ ਨਹੀਂ ਕੀਤਾ, ਸਗੋਂ ਨਵੀਂ ਪਹਿਚਾਨ ਦਿੱਤੀ, ਸਵੈ ਮਾਣ ਦਿੱਤਾ।
ਤੇ ਉਹ ਤੁਕ, ਚਿੜੀਓਂ ਸੇ ਮੈਂ ਬਾਜ਼ ਤੁੜਾਊਂ, ਸਵਾ ਲੱਖ ਸੇ ਇੱਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਇਹ ਤਾਂ ਹਮੇਸ਼ਾ ਹੌਸਲਾ ਦਿੰਦੀ ਹੈ।
ਬਿਲਕੁਲ, ਤੇ ਇਹ ਸਾਰੀ ਵਿਚਾਰ ਚਰਚਾ ਇੱਕ ਸਵਾਲ ਵੀ ਖੜਾ ਕਰਦੀ ਹੈ, ਨਹੀਂ?
ਹੂੰ, ਕਿਹੜਾ ਸਵਾਲ?
ਕਿ ਅੱਜ ਦੇ ਜ਼ਮਾਨੇ ਵਿੱਚ ਜਦੋਂ ਹਰ ਕੋਈ ਸਮਝੌਤੇ ਕਰ ਲੈਂਦਾ ਹੈ, ਆਪਣੇ ਅਸੂਲਾਂ ਲਈ, ਆਪਣੇ ਵਿਸ਼ਵਾਸ ਲਈ ਸਭ ਕੁਝ ਵਾਰ ਦੇਣ ਦੀ ਭਾਵਨਾ, ਉਹ ਕਿੰਨੀ ਕੁ ਮਾਇਨੇ ਰੱਖਦੀ ਹੈ?
ਹਾਂ, ਸੋਚਣ ਵਾਲੀ ਗੱਲ ਹੈ।
ਗੁਰੂ ਜੀ ਦਾ ਜੀਵਨ ਸਿਰਫ ਇਤਿਹਾਸ ਦੀਆਂ ਘਟਨਾਵਾਂ ਨਹੀਂ, ਇਹ ਸ਼ਾਇਦ ਇੱਕ ਸੱਦਾ ਹੈ ਆਪਣੇ ਅੰਦਰ ਝਾਤੀ ਮਾਰਨ ਦਾ ਤੇ ਸੋਚਣ ਦਾ ਕਿ ਸਾਡੇ ਲਈ ਅਸਲ ਮੁੱਲ ਕੀ ਨੇ।